ਕਿੰਨੇ ਰੁਪਈਏ ਦਵਾ ਚੁੱਕੇ ਹੋ ਏਜੰਟਾਂ ਤੋਂ ਲੋਕਾਂ ਨੂੰ, ਜਾਂ ਕਿੰਨੇ ਕੁ ਬੰਦਿਆਂ ਦੇ ਮੰਨ ਲਈਏ ਕਿੰਨੇ ਕੁ ਕੇਸ ਆ ਚੁੱਕੇ ਨੇ ਹੁਣ ਤੱਕ ਚਾਰ ਸਾਲਾਂ 'ਚ?
ਗਿਣਤੀ ਕਿਸ ਚੀਜ਼ ਦੀ ਕੋਈ ਗਿਣਤੀ ਨਹੀਂ। ਪਹਿਲਾਂ ਪਹਿਲਾਂ ਮੇਰੇ ਕੋਲ ਡਾਇਰੀਆਂ ਲਿਖਿਆ ਪਿਆ, ਇਹ ਤੋਂ ਬਾਅਦ 'ਚ ਹੁਣ ਮੈਂ ਘੱਟੋ ਘੱਟ ਸਾਲ ਸੀ ਮਹੀਨਾ ਦਾ ਸਾਲ ਦਾ ਮੈਂ ਲਿਖਣੋਂ ਹੀ ਹਟ ਗਿਆ।
ਕਿੰਨੀਆਂ ਕੁ ਡਾਇਰੀਆਂ ਭਰੀਆਂ ਪਈਆਂ
ਹੁਣ ਤਾਂ ਮੈਂ ਇਹ ਚੀਜ਼ ਉਹ ਤਾਂ ਦੋ ਭਰੀਆਂ ਪਈਆਂ ਨੇਗੀਆਂ। ਕੱਲ ਮੈਂ ਇੱਥੇ ਗਿਆ ਟੂਰਨਾਮੈਂਟ ਸੀ, ਉਹਦੀ ਵੀਡੀਓ ਵੀ ਪਾਈ ਪਈ ਆ। ਅਠਾਰਾਂ ਲੱਖ ਰੁਪਈਆ ਮੁੰਡੇ ਨੇ ਐਡਾ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਸਨਮਾਨਿਤ ਕਰੀ।
ਆ ਜਿਹੜੀ ਅੰਦਰ ਪਈ ਆ?
ਹਾਂ, ਅੰਦਰ ਪਈ ਆ ਜਿਹੜੀ। ਕਹਿੰਦਾ ਵੀ ਬਾਈ ਅਠਾਰਾਂ ਲੱਖ ਰੁਪਈਆ, ਕਹਿੰਦਾ ਕਹਿੰਦਾ ਨੌ ਤੀਹ ਦੇਤਾ, ਕਹਿੰਦਾ ਏਜੰਟ ਨੇ ਤੇਰੇ ਨਾਂ ਤੇ ਨਾਂ ਤੇ ਦੇਤਾ। ਅਸੀਂ ਵੀ ਤਾਂ ਨਹੀਂ ਦਿਲਜੀਤ ਦੋਸਾਂਝ ਦਾ ਐਡਾ ਵੱਡਾ ਸੁਪਰਸਟਾਰ ਆਪਣਾ ਨਾਂ ਲੈਂਦਾ।
ਅਠਾਰਾਂ ਲੱਖ ਰੁਪਈਆ ਤੁਹਾਡਾ ਨਾਮ ਲਏ ਤੇ ਹੀ ਮੋੜਤਾ।
ਅਠਾਰਾਂ ਲੱਖ ਰੁਪਈਆ ਨਾਮ ਤੇ ਹੀ ਦੇਤਾ। ਤੇ ਉਹ ਵੀਡੀਓ ਵੀ ਉਹ ਮੁੰਡੇ ਦੀ ਪਈ ਆ, ਫੋਟੋ ਸਨਮਾਨਿਤ ਕਰੀ ਪਾਇਲ ਪਿੰਡ। ਉਹਨੇ ਉਹਨੇ ਬੜਾ ਉਹਨੇ ਉੱਥੇ ਸਾਰੇ ਲੋਕਾਂ ਦੇ ਵਿੱਚ ਗੱਲ ਕਹੀ, ਉੱਥੇ ਇੰਨੇ ਲੋਕ ਸੀਗੇ ਵੀ ਇਹ ਚੀਜ਼ ਦਾ ਤਾਂ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਹਿਸਾਬ ਕਿਤਾਬ ਨਹੀਂ ਰਿਹਾ ਹਨਾ, ਨਾ ਇਸ ਚੀਜ਼ ਦਾ ਮਾਣ ਕਰੀਏ। ਕਿਉਂਕਿ ਅਸਲ ਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਾਂ, ਜੇ ਕਈ ਵਾਰੀ ਜਿਹੜੇ ਲੋਕ ਨੇਗੇ, ਮੈਨੂੰ ਇਹ ਚੀਜ਼ ਹੁੰਦੀ ਵੀ ਲੋਕਾਂ ਨੂੰ ਆਪਾਂ ਕੀ ਜਵਾਬ ਦੇਣਾ। ਜਵਾਬ ਤਾਂ ਆਪਾਂ ਪਰਮਾਤਮਾ ਨੂੰ ਦੇਣਾ, ਹਰ ਇੱਕ ਗੱਲ ਦਾ, ਹਰ ਇੱਕ ਰੋਜ਼ ਦਾ ਜਵਾਬ, ਹਰ ਇੱਕ ਸਮੇਂ ਦਾ ਜਵਾਬ, ਜਵਾਬ ਤਾਂ ਆਪਾਂ ਪਰਮਾਤਮਾ ਨੂੰ ਦੇਣਾ, ਕਿਉਂਕਿ ਜਿਹਦੇ ਨਾਲ ਪਰਮਾਤਮਾ ਉਹਦੇ ਨਾਲ ਲੋਕ ਨੇਗੇ, ਪਰਮਾਤਮਾ ਹੀ ਲੋਕਾਂ ਦੇ ਵਿੱਚ ਵਸਦਾ।
ਹੂੰ ਹੂੰ।